ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਵਾਸਤੇ ਬਿਨਾਂ ਘਿਓ ਤੋਂ ਬਣਨ ਵਾਲੇ ਬਹੁਤ ਹੀ ਟੇਸਟੀ ਪੇੜਿਆਂ ਦੀ ਰੈਸਪੀ ਲੈ ਕੇ ਆਈ ਹਾਂ। ਜੋ ਲੋਕ ਕਿਸੇ ਵਜ੍ਹਾ ਕਰਕੇ, ਹੈਲਥ ਇਸ਼ੂਜ਼ ਕਰਕੇ ਜੋ ਘਿਓ ਵਿੱਚ ਬਣੀਆਂ ਮਠਿਆਈਆਂ ਨਹੀਂ ਖਾ ਸਕਦੇ, ਲੇਕਿਨ ਮਿੱਠਾ ਖਾਣ ਨੂੰ ਤੁਹਾਡਾ ਦਿਲ ਕਰਦਾ, ਤਾਂ ਤੁਸੀਂ ਇਹ ਵਾਲੀ ਰੈਸਪੀ ਜ਼ਰੂਰ ਟਰਾਈ ਕਰ ਸਕਦੇ ਹੋ। ਬਿਨਾਂ ਘਿਓ ਤੋਂ ਹੀ ਬਹੁਤ ਹੀ ਟੇਸਟੀ ਪੇੜੇ ਆਪਾਂ ਬਣਾ ਕੇ ਤਿਆਰ ਕਰਾਂਗੇ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਰੈਸਪੀ ਚੰਗੀ ਲੱਗੇਗੀ। ਚੰਗੀ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਤਾਂ ਇਹਨਾਂ ਨੂੰ ਬਣਾਉਣ ਵਾਸਤੇ ਆਪਾਂ ਸਭ ਤੋਂ ਪਹਿਲਾਂ ਜਿਹੜਾ ਇਹਦੇ ਵਾਸਤੇ ਯੂਜ਼ ਕਰਨਾ ਕਣਕ ਦਾ ਆਟਾ। ਆਟਾ ਆਪਾਂ ਇੱਕ ਕੌਲੀ ਲੈਣਾ ਤੇ ਇਹਨੂੰ ਚੰਗੀ ਤਰ੍ਹਾਂ ਨਾ ਤੁਸੀਂ ਇਹ ਜਿਹੜਾ ਪਹਿਲਾਂ ਇੱਕ ਵਾਰੀ ਛਾਣ ਲੈਣਾ। ਨਾਪ ਵਾਸਤੇ ਤੁਸੀਂ ਕੋਈ ਵੀ ਘਰ ਦਾ ਕੱਪ ਜਾਂ ਕੌਲੀ ਹੈ ਜਿਹੜਾ ਇਹਦੇ ਵਾਸਤੇ ਸੈੱਟ ਕਰ ਲੈਣਾ, ਸਾਰਾ ਨਾਪ ਆਪਾਂ ਉਹਦੇ ਨਾਲ ਹੀ ਲਵਾਂਗੇ। ਤਾਂ ਆਟੇ ਨੂੰ ਨਾ ਆਪਾਂ ਬਿਲਕੁਲ ਗੈਸ ਦੇ ਘੱਟ ਫਲੇਮ ਤੇ ਹੈ ਜਿਹੜਾ ਡਰਾਈ ਰੋਸਟ ਕਰਨਾ। ਬਿਨਾਂ ਘਿਓ ਤੋਂ ਬਣਾ ਰਹੇ ਹਾਂ ਆਪਾਂ ਇਹਨੂੰ, ਤਾਂ ਆਪਾਂ ਇਹਨੂੰ ਐਵੇਂ ਹੀ ਹੈ ਜਿਹੜਾ ਸੁੱਕਾ ਹੀ ਭੁੰਨ ਲੈਣਾ। ਪਹਿਲਾਂ ਤੁਸੀਂ ਇਹਨੂੰ 4 ਤੋਂ 5 ਮਿੰਟ ਵਾਸਤੇ ਨਾ ਇਸੇ ਤਰ੍ਹਾਂ ਲਗਾਤਾਰ ਚਲਾਉਂਦੇ ਹੋਏ ਜਿਹੜੇ ਭੁੰਨ ਲੈਣਾ। ਹੌਲੀ ਹੌਲੀ ਇਹਦਾ ਕਲਰ ਹੈ ਜਿਹੜਾ ਹਲਕਾ ਹਲਕਾ ਚੇਂਜ ਹੋਣਾ ਸ਼ੁਰੂ ਹੋ ਜਾਂਦਾ। ਜਦੋਂ ਆਪਾਂ ਇਹਨੂੰ 5 ਤੋਂ 7 ਮਿੰਟ ਵਾਸਤੇ ਭੁੰਨ ਲਾਂਗੇ ਨਾ, ਫਿਰ ਆਪਾਂ ਇਹਦੇ ਵਿੱਚ ਅੱਧੀ ਕੌਲੀ ਪਾਵਾਂਗੇ ਸੂਜੀ ਦੀ। ਸੂਜੀ ਪਾਉਣ ਨਾਲ ਜਿਹੜਾ ਪੇੜਿਆਂ ਦਾ ਟੈਕਸਚਰ ਬਹੁਤ ਦਾਣੇਦਾਰ ਆ ਜਾਂਦਾ, ਹੋਰ ਵੀ ਜ਼ਿਆਦਾ ਉਹਨਾਂ ਦਾ ਟੇਸਟ ਵੱਧ ਜਾਂਦਾ। ਤਾਂ ਸੂਜੀ ਪਾਉਣ ਤੋਂ ਬਾਅਦ ਆਪਾਂ ਆਟੇ ਨੂੰ ਜਿਹੜਾ ਫੇਰ ਲਗਾਤਾਰ ਐਵੇਂ ਹੀ ਚਲਾਉਂਦੇ ਹੋਏ 5 ਤੋਂ 6 ਮਿੰਟ ਵਾਸਤੇ ਹੋਰ ਭੁੰਨ ਲੈਣਾ। ਜਿਵੇਂ ਜਿਵੇਂ ਆਪਾਂ ਭੁੰਨਦੇ ਜਾ ਰਹੇ ਹਾਂ, ਹਲਕਾ ਜਿਹਾ ਇਹਦਾ ਕਲਰ ਦੇਖੋ ਚੇਂਜ ਹੋਣਾ ਸ਼ੁਰੂ ਹੋ ਗਿਆ। ਗੈਸ ਦੇ ਘੱਟ ਫਲੇਮ ਤੇ ਆਪਾਂ ਜਦੋਂ ਇਹਨੂੰ ਭੁੰਨਦੇ ਹਾਂ ਨਾ, ਬਹੁਤ ਜ਼ਿਆਦਾ ਇਹਦਾ ਕਲਰ ਚੇਂਜ ਨਹੀਂ ਹੋਏਗਾ। ਹੁਣ ਦੇਖੋ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਜਿਹੜਾ ਇਹਦਾ ਕਲਰ ਹੋਰ ਚੇਂਜ ਹੋ ਗਿਆ, ਬਹੁਤ ਹੀ ਪਿਆਰੀ ਜਿਹੀ ਇਹਦੇ ਵਿੱਚੋਂ ਖੁਸ਼ਬੂ ਆਉਣ ਲੱਗ ਗਈ ਹੈ। ਤਾਂ 5 ਤੋਂ 7 ਮਿੰਟ ਹੋਰ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਹੁਣ ਪਾਵਾਂਗੇ 2 ਚਮਚ ਜਿਹੜੇ ਤਿਲ ਹੈ। ਸਰਦੀਆਂ ਦਾ ਮੌਸਮ ਹੈ ਜਿਹੜਾ ਹੁਣ ਸ਼ੁਰੂ ਹੋ ਚੁੱਕਿਆ, ਤਾਂ ਤਿਲ ਹੈ ਜਿਹੜੇ ਸਿਹਤ ਵਾਸਤੇ ਬਹੁਤ ਹੀ ਵਧੀਆ ਨੇ। ਨਾਲ ਹੀ 2 ਚਮਚ ਆਪਾਂ ਇਹਦੇ ਵਿੱਚ khaskhas ਦੇ ਪਾ ਦਾਂਗੇ ਤੇ 2 ਚਮਚ ਹੀ ਆਪਾਂ ਇਹਦੇ ਵਿੱਚ ਪਾਏ ਆ ਖਰਬੂਜੇ ਦੇ ਬੀਜ ਦੇ, ਜਿਹੜੇ ਮੈਲਨ ਸੀਡਸ ਆਉਂਦੇ ਨੇ ਉਹ। ਤੁਸੀਂ ਚਾਹੋ ਤੇ ਇਸੇ ਟਾਈਮ ਤੇ ਨਾ ਡਰਾਈ ਫਰੂਟਸ ਕੋਈ ਵੀ ਪਾਉਣਾ ਚਾਹੁੰਦੇ ਹੋ, ਉਹਨਾਂ ਸਾਰਿਆਂ ਨੂੰ ਬਰੀਕ ਕੱਟ ਕੇ ਜਾਂ ਉਹਨਾਂ ਦਾ ਪਾਊਡਰ ਬਣਾ ਕੇ ਉਹ ਵੀ ਇਹਦੇ ਵਿੱਚ ਪਾ ਸਕਦੇ ਹੋ। ਤਾਂ ਇਹ ਆਪਾਂ ਜਿੰਨੀਆਂ ਵੀ ਚੀਜ਼ਾਂ ਹੁਣ ਇਹਦੇ ਵਿੱਚ ਪਾਈਆਂ ਨੇ, ਇਸ ਤੋਂ ਬਾਅਦ ਆਪਾਂ ਇਹਨੂੰ ਦੁਬਾਰਾ ਫਿਰ ਹੈ ਜਿਹੜਾ 2 ਤੋਂ 3 ਮਿੰਟ ਵਾਸਤੇ ਹੋਰ ਭੁੰਨ ਲੈਣਾ। ਤਾਂ ਆਟਾ ਬਿਲਕੁਲ ਵਧੀਆ ਤਰ੍ਹਾਂ ਨਾਲ ਨਾ ਰੋਸਟ ਹੋ ਜਾਂਦਾ ਜਦੋਂ ਆਪਾਂ ਇਹਨੂੰ ਗੈਸ ਦੇ ਘੱਟ ਫਲੇਮ ਤੇ ਭੁੰਨਦੇ ਹਾਂ। ਤੇ ਹੁਣ ਇਹਨੂੰ ਟੋਟਲ ਭੁੰਨਦੇ ਹੋਏ ਆਪਾਂ ਨੂੰ 15 ਮਿੰਟ ਦੇ ਕਰੀਬ ਹੈ ਜਿਹੜੇ ਹੋ ਚੁੱਕੇ ਆ। ਆਟਾ ਬਿਲਕੁਲ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ, ਇਹਨੂੰ ਹੁਣ ਇੱਕ ਸਾਈਡ ਤੇ ਰੱਖ ਦੇਵਾਂਗੇ। ਤੇ ਇਸ ਤੋਂ ਬਾਅਦ ਆਪਾਂ ਨਾ ਇਹਨੂੰ ਇਹ ਜਿਹੜਾ ਕੜਾਈ ਵਿੱਚ ਪਾਉਣਾ ਹੈ 2 ਕੱਪ ਦੁੱਧ ਦੇ। ਜਿਹੜੀ ਕੌਲੀ ਦੇ ਨਾਲ ਤੁਸੀਂ ਆਟੇ ਦਾ ਨਾਪ ਲਿਆ ਸੀ ਨਾ, ਬਸ ਉਸੇ ਦੇ ਨਾਲ ਹੀ ਇਹ ਜਿਹੜਾ ਆਪਾਂ 2 ਕੌਲੀਆਂ ਦੇ ਵਿੱਚ ਦੁੱਧ ਦੀਆਂ ਪਾ ਦੇਣੀਆਂ ਨੇ। ਦੁੱਧ ਤੁਸੀਂ ਇਹਦੇ ਵਾਸਤੇ ਕੱਚਾ ਜਾਂ ਉਬਲਿਆ ਹੋਇਆ ਕੋਈ ਵੀ ਯੂਜ਼ ਕਰ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਨੂੰ ਵੀ ਦੁੱਧ ਨੂੰ ਵੀ ਨਾ ਐਵੇਂ ਲਗਾਤਾਰ ਚਲਾਉਂਦੇ ਹੋਏ ਪਕਾਉਣਾ ਹੈ ਜਦੋਂ ਤੱਕ ਇਹਦੀ ਕੁਆਂਟਿਟੀ ਹੈ ਜਿਹੜੀ ਉਹ ਇੱਕ ਕੌਲੀ ਦੇ ਕਰੀਬ ਨਹੀਂ ਰਹਿ ਜਾਂਦੀ। ਜਿਵੇਂ ਆਪਾਂ 2 ਕੌਲੀਆਂ ਦੁੱਧ ਲਿਆ ਸੀ, ਜਿਵੇਂ ਜਿਵੇਂ ਇਹਨੂੰ ਪਕਾਉਂਦੇ ਜਾਵਾਂਗੇ, ਜਦੋਂ ਇੱਕ ਕੌਲੀ ਦੇ ਕਰੀਬ ਰਹਿ ਜਾਏਗਾ ਨਾ, ਓਨੀ ਦੇਰ ਤੱਕ ਆਪਾਂ ਇਹਨੂੰ ਪਕਾ ਲੈਣਾ। ਤਾਂ ਇਸ ਤਰ੍ਹਾਂ ਕਰਨ ਨਾਲ ਦੁੱਧ ਜਿਹੜਾ ਕਾਫੀ ਗਾੜਾ ਵੀ ਹੋ ਜਾਂਦਾ, ਆਪਾਂ ਨੂੰ ਇਹਦੇ ਵਿੱਚ ਖੋਇਆ ਵੀ ਪਾਉਣ ਦੀ ਜ਼ਰੂਰਤ ਨਹੀਂ ਹੈ। ਫਿਰ ਵੀ ਜੇ ਤੁਸੀਂ ਚਾਹੋ ਨਾ ਤਾਂ ਇਹਦੇ ਵਿੱਚ ਖੋਇਆ ਵੀ ਹੈ ਜਿਹੜਾ ਪਾ ਸਕਦੇ ਹੋ।
ਤਾਂ ਹੁਣ ਆਪਾਂ ਜਿਵੇਂ ਜਿਵੇਂ ਦੇਖੋ ਦੁੱਧ ਨੂੰ ਪਕਾਉਂਦੇ ਜਾ ਰਹੇ ਹਾਂ, ਪਹਿਲਾਂ ਤਾਂ ਇਹਦੀ ਕੁਆਂਟੀਟੀ ਕਾਫੀ ਘੱਟ ਹੋ ਗਈ ਹੈ, ਬਾਅਦ ਵਿੱਚ ਆਪਾਂ ਨਾਪ ਕੇ ਦੇਖਾਂਗੇ ਇੱਕ ਇੱਕ ਕੌਲੀ ਦੇ ਕਰੀਬ ਹੈ ਜਿਹੜਾ ਇਹ ਦੁੱਧ ਰਹਿ ਗਿਆ। ਹੁਣ ਆਪਾਂ ਗੈਸ ਦਾ ਫਲੇਮ ਹੈ ਜਿਹੜਾ ਇਸ ਟਾਈਮ ਬੰਦ ਕਰ ਦਿੱਤਾ। ਇਸ ਤੋਂ ਬਾਅਦ ਜਿਹੜਾ ਆਪਾਂ ਆਟਾ ਭੁੰਨ ਕੇ ਰੱਖਿਆ ਹੋਇਆ ਸੀ ਨਾ, ਉਹਦੇ ਵਿੱਚ ਮੈਂ ਪਾ ਰਹੀ ਹਾਂ ਦੇਸੀ ਖੰਡ। ਮੈਂ ਥੋੜ੍ਹੀ ਜਿਹੀ ਘੱਟ ਇਹਦੇ ਵਿੱਚ ਪਾਈ ਹੈ, ਇੱਕ ਕੌਲੀ ਤੋਂ ਥੋੜ੍ਹੀ ਜਿਹੀ ਘੱਟ। ਜੇ ਤੁਸੀਂ ਮਿੱਠਾ ਜ਼ਿਆਦਾ ਪਸੰਦ ਕਰਦੇ ਹੋ ਤਾਂ ਇੱਕ ਕੌਲੀ ਤੱਕ ਵੀ ਪਾ ਸਕਦੇ ਹੋ। ਤੇ ਜਿਹੜਾ ਹੁਣ ਆਪਾਂ ਦੁੱਧ ਦਾ ਨਾਪ ਲਿਆ, ਦੇਖੋ ਦੋ ਕੌਲੀਆਂ ਸੀ ਨਾ, ਇੱਕ ਕੌਲੀ ਤੋਂ ਵੀ ਥੋੜ੍ਹਾ ਜਿਹਾ ਘੱਟ ਹੈ ਇਹ ਰਹਿ ਗਿਆ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ, ਇੱਕਦਮ ਸਾਰਾ ਦੁੱਧ ਨਹੀਂ ਪਾ ਦੇਣਾ। ਤੇ ਇਹਨੂੰ ਇਸ ਤਰ੍ਹਾਂ ਤੁਸੀਂ ਨਾ ਹੱਥਾਂ ਨਾਲ ਚੰਗੀ ਤਰ੍ਹਾਂ ਮਿਲਾਉਂਦੇ ਜਾਣਾ। ਤਾਂ ਥੋੜ੍ਹਾ ਥੋੜ੍ਹਾ ਕਰਕੇ ਦੇਖੋ ਆਪਾਂ ਇਹਦੇ ਵਿੱਚ ਦੁੱਧ ਪਾਉਂਦੇ ਜਾਵਾਂਗੇ ਤੇ ਇਸ ਤਰ੍ਹਾਂ ਇਹਨੂੰ ਮਿਲਾਉਂਦੇ ਜਾਵਾਂਗੇ। ਬਿਨਾਂ ਘਿਓ ਤੋਂ ਹੀ ਬਹੁਤ ਹੀ ਵਧੀਆ ਇਹ ਵਾਲੇ ਜਿਹੜੇ ਪੇੜੇ ਆ ਬਣ ਕੇ ਤਿਆਰ ਹੋ ਜਾਂਦੇ ਆ। ਤੁਸੀਂ ਇਹਦੇ ਵਿੱਚ ਜਿਵੇਂ ਆਪਾਂ ਜਿਸ ਟਾਈਮ ਡਰਾਈ ਫਰੂਟਸ ਵਗੈਰਾ ਪਾਉਣੇ ਸੀ ਉਸ ਟਾਈਮ ਚਾਹੋ ਤੇ ਜਿਹੜਾ ਸੁੰਢ ਹੁੰਦੀ ਹੈ ਨਾ, ਅਦਰਕ ਦਾ ਪਾਊਡਰ, ਜਿੰਜਰ ਪਾਊਡਰ ਆਉਂਦਾ, ਉਹ ਵੀ ਇਹਦੇ ਵਿੱਚ ਪਾ ਸਕਦੇ ਹੋ। ਥੋੜ੍ਹੇ ਜਿਹੇ ਲਾਸਟ ਵਿੱਚ ਮੈਂ ਇਹਦੇ 4 ਚਮਚ ਦੇ ਕਰੀਬ ਪਾਤਾ ਸੁੱਕਾ ਨਾਰੀਅਲ ਕੱਦੂਕਸ ਕੀਤਾ ਹੋਇਆ, ਡੈਸੀਕੇਟਡ ਕੋਕੋਨਟ ਤੁਸੀਂ ਇਹਦੇ ਵਿੱਚ ਯੂਜ਼ ਕਰ ਸਕਦੇ ਹੋ, ਜਿਹੜਾ ਨਾਰੀਅਲ ਦਾ ਬੂਰਾ ਆਉਂਦਾ ਜਾਂ ਫਿਰ ਜਿਹੜਾ ਖੋਪਰਾ ਆਉਂਦਾ ਨਾ, ਉਹਨੂੰ ਕੱਦੂਕਸ ਕਰਕੇ ਪਾ ਸਕਦੇ ਹੋ। ਤੇ ਦੇਖੋ ਇਸ ਤਰ੍ਹਾਂ ਆਪਾਂ ਇਹਦੇ ਪੇੜੇ ਬਣਾ ਲਾਂਗੇ। ਬਹੁਤ ਈਜ਼ੀਲੀ ਹੈ ਜਿਹੜੇ ਇਸ ਤਰ੍ਹਾਂ ਇਹਦੇ ਪੇੜੇ ਆ ਬਣ ਕੇ ਤਿਆਰ ਹੋ ਜਾਂਦੇ ਆ। ਜਿਵੇਂ ਆਪਾਂ ਇਹਦੇ ਇਸ ਤਰ੍ਹਾਂ ਨੂੰ ਪੇੜਿਆਂ ਦੀ ਸ਼ੇਪ ਦੇ ਰਹੇ ਹਾਂ, ਤੁਸੀਂ ਚਾਹੋ ਤਾਂ ਜਿਸ ਤਰ੍ਹਾਂ ਲੱਡੂ ਆਪਾਂ ਬਣਾਉਂਦੇ ਆ ਉਹ ਵੀ ਇਹਦੇ ਬਣਾ ਸਕਦੇ ਹੋ। ਇਸੇ ਤਰ੍ਹਾਂ ਬਾਕੀ ਸਾਰੇ ਪੇੜੇ ਆ ਜਿਹੜੇ ਆਪਾਂ ਉਹ ਵੀ ਬਣਾ ਕੇ ਤਿਆਰ ਕਰ ਲਾਂਗੇ। ਜਿਵੇਂ ਵੀ ਤੁਸੀਂ ਚਾਹੋ ਇਹਨਾਂ ਦੀ ਗਾਰਨਿਸ਼ਿੰਗ ਉੱਪਰੋਂ ਕਰ ਸਕਦੇ ਹੋ। ਤਾਂ ਇਹ ਆਪਾਂ ਸਾਰੇ ਪੇੜੇ ਬਣਾ ਲਏ ਆ ਤੇ ਮੈਂ ਇਹਨਾਂ ਦੇ ਵਿੱਚ ਨਾ ਬਦਾਮ ਨੂੰ ਇਸ ਤਰ੍ਹਾਂ ਦੇਖੋ ਵਿੱਚੋਂ ਕੱਟ ਕਰਕੇ ਉਹ ਲਗਾ ਦਿੱਤਾ। ਬਹੁਤ ਹੀ ਵਧੀਆ ਪੇੜੇ ਆ ਜਿਹੜੇ ਬਣ ਕੇ ਤਿਆਰ ਹੋਏ ਆ। ਤੋੜ ਕੇ ਤੁਹਾਨੂੰ ਇਹਨਾਂ ਦਾ ਟੈਕਸਚਰ ਵੀ ਦਿਖਾ ਦਿੰਦੀ ਹਾਂ, ਤੁਹਾਨੂੰ ਦੇਖ ਕੇ ਪਤਾ ਚੱਲ ਜਾਏਗਾ ਕਿੰਨੇ ਜ਼ਿਆਦਾ ਸੌਫਟ ਦੇਖੋ ਇਹ ਵਾਲੇ ਪੇੜੇ ਬਣ ਕੇ ਤਿਆਰ ਹੋਏ ਆ। ਤੇ ਇਹਨਾਂ ਨੂੰ ਤੁਸੀਂ ਆਰਾਮ ਨਾਲ ਜਿਹੜਾ ਹਫਤੇ ਭਰ ਵਾਸਤੇ ਵੀ ਇਹ ਫ੍ਰਿਜ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਰੈਸਪੀ ਚੰਗੀ ਲੱਗੀ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸਿਓ। ਜਲਦੀ ਆਪਾਂ ਮਿਲਾਂਗੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਆਪਣਾ ਧਿਆਨ ਰੱਖੋ, ਆਪਣੇ ਪਰਿਵਾਰ ਦਾ ਧਿਆਨ ਰੱਖੋ।